ਸਵਾਗਤ ਹੈ ਤੁਹਾਡਾ PTC news ਦੇ ਵਿੱਚ। ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟ Vichar Taqrar, ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਅੱਜ ਇਹ ਸ਼ੋਅ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ, ਉਸ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਮਹਿਜ਼ ਨਾਮ ਦੀ ਪੰਜਾਬ ਯੂਨੀਵਰਸਿਟੀ ਰਹਿ ਗਈ ਆ। ਦਰਅਸਲ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੰਡੀਕੇਟ ਅਤੇ ਸੈਨੇਟ ਦਾ ਰੋਲ ਬਹੁਤ ਸੀਮਤ ਕਰ ਦਿੱਤਾ ਗਿਆ, ਜਿਹਦੇ ਨਾਲ ਪੰਜਾਬ ਯੂਨੀਵਰਸਿਟੀ ਉੱਤੇ ਪੰਜਾਬ ਦੀ ਦਾਅਵੇਦਾਰੀ ਬਹੁਤ ਕਮਜ਼ੋਰ ਹੋ ਗਈ ਹੈ। ਦਰਅਸਲ ਸੈਨੇਟ ਦੇ ਵਿੱਚ ਲਗਭਗ 50 ਮੈਂਬਰ ਹੁੰਦੇ ਨੇ ਪੰਜਾਬ ਦੇ, ਤਾਂ ਉਹ ਹੁਣ ਘਟ ਕੇ ਸਿੰਗਲ ਡਿਜਿਟ ਦੇ ਵਿੱਚ ਰਹਿ ਗਏ ਨੇ, ਯਾਨੀ ਕਿ 7-8 ਮੈਂਬਰ ਹੁਣ ਪੰਜਾਬ ਦੇ ਸੈਨੇਟ ਦੇ ਵਿੱਚ ਰਹਿ ਗਏ ਨੇ, ਜਿਹਦੇ ਨਾਲ ਦਾਅਵਾ ਕਾਫੀ ਕਮਜ਼ੋਰ ਹੁੰਦਾ ਹੈ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ। ਹਾਲਾਂਕਿ ਇਸ ਮਸਲੇ ਦੇ ਉੱਤੇ ਹੁਣ ਸਿਆਸਤ ਵੀ ਲਗਾਤਾਰ ਜ਼ੋਰ ਫੜਨ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਅਤੇ ਲੋਕਾਂ ਨੂੰ ਇਕਜੁੱਟ ਹੋਣ ਦੀ ਗੱਲਬਾਤ ਕਹੀ ਗਈ ਹੈ। ਲੋਕ ਇਕਜੁੱਟ ਹੋਣ, ਨਹੀਂ ਤਾਂ ਪੰਜਾਬ ਨੂੰ ਵੀ ਜੰਮੂ ਕਸ਼ਮੀਰ ਦੀ ਤਰ੍ਹਾਂ ਯੂਟੀ ਬਣਾ ਦਿੱਤਾ ਜਾਏਗਾ ਕੇਂਦਰ ਸਰਕਾਰ ਵੱਲੋਂ। ਤੇ ਨਾਲ ਨਾਲ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਲੋੜ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਬੜੇ ਦਾਅਵੇ ਪੇਸ਼ ਕੀਤੇ ਗਏ, ਕੇਂਦਰ ਸਰਕਾਰ ਨੂੰ ਨਿਸ਼ਾਨਾ ਦੇ ਉੱਤੇ ਲਿਆ ਗਿਆ ਤੇ ਸਿੱਧੇ ਤੌਰ ਤੇ ਗੱਲਬਾਤ ਕਹੀ ਗਈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਯੂਨੀਵਰਸਿਟੀ ਦੇ ਉੱਤੇ ਲਗਾਤਾਰ ਜਿਹੜਾ ਦਾਅਵਾ ਹੈਗਾ ਉਸ ਨੂੰ ਕਮਜ਼ੋਰ ਕਰਨ ਦੀਆਂ ਕਵਾਇਤਾਂ ਕੇਂਦਰ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ। ਸਿੱਧੇ ਤੌਰ ਤੇ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਗਿਆ। ਇਸ ਮਸਲੇ ਦੇ ਉੱਤੇ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ, Vichar Taqrar ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਐਜੂਕੇਸ਼ਨ ਮਿਨਿਸਟਰ ਦਲਜੀਤ ਸਿੰਘ ਚੀਮਾ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਚੀਮਾ ਸਾਹਿਬ, ਇਸ ਜਿਹੜੇ ਐਕਸ਼ਨ ਦੇ ਪਿੱਛੇ ਸਾਈਕੀ ਬੀਜੇਪੀ ਦੀ ਕੀ ਸਮਝਦੇ ਹੋ? ਪਹਿਲੇ ਨਜ਼ਰ ਦੇ ਵਿੱਚ ਕੀ ਤੁਹਾਨੂੰ ਲੱਗ ਰਿਹਾ?
ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਕਿ 1966 ਦੇ ਵਿੱਚ ਬੜੇ ਲੰਬੇ ਸੰਘਰਸ਼ ਤੋਂ ਬਾਅਦ ਪੰਜਾਬੀ ਸੂਬਾ ਹੋਂਦ ਦੇ ਵਿੱਚ ਆਇਆ ਸੀ। ਉਸ ਵੇਲੇ ਕਾਂਗਰਸ ਦਾ ਰਾਜ ਸੀ। ਕਾਂਗਰਸ ਪਾਰਟੀ ਪੰਜਾਬ ਦੇ ਨਾਲ ਬੇਈਮਾਨੀ ਦੀ ਭਾਵਨਾ ਰੱਖਦੀ ਸੀ ਤੇ ਉਹਨਾਂ ਨੇ ਸੂਬਾ ਤਾਂ ਲੰਬੇ ਸੰਘਰਸ਼ ਤੋਂ ਬਾਅਦ ਸਾਨੂੰ ਦੇ ਦਿੱਤਾ, ਪਰ ਕੁਝ ਇਹੋ ਜਿਹੇ ਅੜਿੱਕੇ ਪਾ ਦਿੱਤੇ ਕਿ ਜਿਹਦੇ ਨਾਲ ਹਾਲੇ ਤੱਕ ਸਾਨੂੰ ਰਾਜਧਾਨੀ ਪੰਜਾਬ ਦੀ ਚੰਡੀਗੜ੍ਹ, ਜਿਹੜਾ ਪੰਜਾਬ ਦੇ ਪਿੰਡ ਉਜਾੜ ਕੇ ਸ਼ਹਿਰ ਬਣਾਇਆ ਗਿਆ ਸੀ, ਉਹ ਰਾਜਧਾਨੀ ਚੰਡੀਗੜ੍ਹ ਸਾਨੂੰ ਨਹੀਂ ਮਿਲ ਸਕੀ। ਇਸ ਵੇਲੇ ਦੇਸ਼ ਦੇ ਵਿੱਚ ਕਿੰਨੇ ਸੂਬੇ ਸਾਡੇ ਤੋਂ ਬਾਅਦ ਬਣੇ, ਪਰ ਹਮੇਸ਼ਾ ਜਿਹੜਾ ਪੇਰੈਂਟ ਸੂਬਾ ਹੁੰਦਾ ਉਹਨੂੰ ਪੁਰਾਣੀ ਰਾਜਧਾਨੀ ਦਿੱਤੀ ਜਾਂਦੀ ਹੈ, ਨਵੇਂ ਸੂਬੇ ਆਪਣੀ ਰਾਜਧਾਨੀ ਬਣਾਉਂਦੇ।
ਪਰ ਪੰਜਾਬ ਦੇ ਨਾਲ ਇਹ ਉਸ ਵੇਲੇ ਕਾਂਗਰਸ ਨੇ ਇਹੋ ਜਿਹੀ ਬੇਈਮਾਨੀ ਕੀਤੀ ਕਿ ਜਦੋਂ ਚੰਡੀਗੜ੍ਹ ਪੰਜਾਬ ਨੂੰ ਅਨਾਉਂਸ ਕਰਨਾ ਸੀ ਰਾਜਧਾਨੀ ਦੇ ਤੌਰ ਤੇ, ਉਹਨੂੰ ਵਕਤੀ ਤੌਰ ਦੇ ਉੱਤੇ ਯੂਟੀ ਬਣਾ ਕੇ ਤੇ ਇੱਕ ਐਡਹੌਕ ਅਰੇਂਜਮੈਂਟ 60-40 ਦੀ ਰੇਸ਼ੋ ਤੇ ਮੁਲਾਜ਼ਮ ਪੰਜਾਬ ਤੇ ਹਰਿਆਣੇ ਤੋਂ ਲੈ ਕੇ ਉਹ ਕੁਝ ਦੇਰ ਵਾਸਤੇ ਬਣਾ ਦਿੱਤਾ ਗਿਆ ਕਿ 5 ਸਾਲ ਬਾਅਦ ਹਰਿਆਣਾ ਆਪਣੀ ਰਾਜਧਾਨੀ ਬਣਾ ਲੇਗਾ ਤੇ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਹੋ ਜਾਏਗਾ। ਜੋ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤੈਅ ਹੋਇਆ ਸੀ, ਹਾਲਾਂਕਿ ਉਸ ਐਕਟ ਦੇ ਵਿੱਚ ਵੀ ਬਹੁਤ ਵੱਡੀਆਂ ਖਾਮੀਆਂ ਨੇ ਜਿਹੜੀਆਂ ਅਸੀਂ ਕਈ ਵਾਰੀ ਅਦਾਲਤਾਂ ਦੇ ਵਿੱਚ ਪੁਆਇੰਟ ਆਊਟ ਵੀ ਕੀਤੀਆਂ, ਪਰ ਹੁਣ ਲੱਗਦਾ ਕਿ ਸਰਕਾਰ ਤਾਂ ਭਾਵੇਂ ਕੇਂਦਰ ਦੇ ਵਿੱਚ ਕਾਂਗਰਸ ਦੀ ਥਾਂ ਬੀਜੇਪੀ ਆ ਗਈ, ਪਰ ਸੋਚ ਹਾਲੇ ਵੀ ਉੱਥੇ ਖੜੀ। ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਜਿਹੜੇ ਹੱਕ ਉਸ ਵੇਲੇ ਪੰਜਾਬ ਨੂੰ ਮਿਲੇ ਸੀ, ਉਹ ਇੱਕ ਇੱਕ ਕਰਕੇ ਹੱਕ ਪੰਜਾਬ ਦਾ ਖੋਹ ਲਿਆ ਜਾਵੇ, ਚੰਡੀਗੜ੍ਹ ਨੂੰ ਪੱਕੇ ਤੌਰ ਦੇ ਉੱਤੇ ਯੂਟੀ ਬਣਾ ਦਿੱਤਾ ਜਾਵੇ। ਇਸੇ ਮਨਸ਼ਾ ਦੇ ਨਾਲ ਪਹਿਲਾਂ ਜਿਹੜੀ 60-40 ਦੀ ਰੇਸ਼ੋ ਡਿਸੋਲਵ ਕੀਤੀ ਗਈ ਹੈ, ਆਪਣੇ ਕੇਡਰ ਬਣਾਏ ਗਏ ਆ, ਚੀਫ ਸੈਕਟਰੀ ਦੀ ਨਿਯੁਕਤੀ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ, ਜਿਹੜੇ ਕੇਂਦਰ ਦੇ ਅਫਸਰ ਹੈ ਉਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਹੈ, ਪੁਲਿਸ ਦੇ ਵਿੱਚ ਵੀ, ਸਿਵਲ ਪ੍ਰਸ਼ਾਸਨ ਦੇ ਵਿੱਚ ਵੀ, ਔਰ ਜਿਹੜੀ ਸਾਡੇ ਅਫਸਰਾਂ ਦੀ ਗਿਣਤੀ ਹੁੰਦੀ ਸੀ ਇੱਥੇ ਚੰਡੀਗੜ੍ਹ ਦੇ ਵਿੱਚ, ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਅਹੁਦੇ ਘਟਾ ਦਿੱਤੇ ਗਏ ਆ ਔਰ ਉਹਨਾਂ ਦੀ ਤਾਕਤ ਵੀ ਜਿਹੜੀ ਹੈ ਕਾਫੀ ਹੱਦ ਤੱਕ ਘਟਾ ਦਿੱਤੀ ਗਈ। ਹੁਣ ਇੱਕ ਵੱਡੀ ਸਾਜ਼ਿਸ਼ ਕੁਝ ਦੇਰ ਪਹਿਲਾਂ ਚੱਲੀ ਸੀ 2023 ਦੇ ਵਿੱਚ, ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਦੀ ਅਗਵਾਈ ਦੇ ਵਿੱਚ ਨਾਰਥ ਜ਼ੋਨਲ ਕੌਂਸਲ ਦੀ ਇੱਕ ਮੀਟਿੰਗ ਹੋਈ ਸੀ ਜੈਪੁਰ ਦੇ ਵਿੱਚ, ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣਾ। ਉਸ ਮੀਟਿੰਗ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਹਾਜ਼ਰ ਸੀ, ਸਾਡੀ ਪੰਜਾਬ ਦੀ ਸਰਕਾਰ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ। ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਵੇਲੇ ਫੈਸਲਾ ਹੋਇਆ ਸੀ ਕਿ ਜਿਹੜੇ ਚੰਡੀਗੜ੍ਹ ਤੇ ਪੰਜਾਬ ਦੇ ਆਪਣੇ ਦੁਵੱਲੇ ਮਸਲੇ ਨੇ, ਇਹਦੇ ਵਾਸਤੇ ਦੋਵੇਂ ਜਿਹੜੇ ਮੁੱਖ ਮੰਤਰੀ ਸਾਹਿਬਾਨ ਨੇ ਉਹ ਮੀਟਿੰਗਾਂ ਕਰਨਗੇ ਤੇ ਪੰਜਾਬ ਦੇ ਗਵਰਨਰ ਸਾਹਿਬ ਉਹਨਾਂ ਮੀਟਿੰਗਾਂ ਦੀ ਜਿਹੜੀ ਹੈਗੀ ਆ ਉਹ ਮਿਡਲਮੈਨ ਦੇ ਤੌਰ ਦੇ ਉੱਤੇ ਉਹਨਾਂ ਦੀ ਆਪਸ ਵਿੱਚ ਤਾਲਮੇਲ ਵਾਸਤੇ ਉਹ ਵਿੱਚ ਬੈਠਣਗੇ। ਅਸੀਂ ਉਦੋਂ ਹੀ ਇਤਰਾਜ਼ ਕੀਤਾ ਸੀ ਕਿ ਕਿਹੜਾ ਮੁੱਦਾ ਹੈਗਾ ਜਿਹੜਾ ਦੋ ਸੂਬਿਆਂ ਦੇ ਵਿਚਕਾਰ ਜਿਹੜਾ ਨਵੇਂ ਸਿਰੇ ਤੋਂ ਖੋਲ੍ਹਿਆ ਜਾ ਸਕਦਾ। ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ ਤੁਸੀਂ ਕੋਈ ਮਨਜ਼ੂਰੀ ਲਈ ਹੈ ਉੱਥੇ ਜਾ ਕੇ ਇਹ ਸਹਿਮਤੀ ਦੇਣ ਤੋਂ ਪਹਿਲਾਂ? ਔਰ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਮੈਂ ਕਿ ਉਸ ਜਿਹੜੀ ਮੀਟਿੰਗ ਤੋਂ ਬਾਅਦ ਲਗਾਤਾਰ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ, ਉਸ ਵੇਲੇ ਖੱਟੜ ਸਾਹਿਬ ਸੀ ਹਰਿਆਣੇ ਦੇ ਤੇ ਸਾਡੇ ਭਗਵੰਤ ਮਾਨ ਜੀ ਪੰਜਾਬ ਦੇ ਸੀ, ਇਹਨਾਂ ਨੇ ਪਿਛਲੇ ਗਵਰਨਰ ਸਾਹਿਬ ਦੀ ਅਗਵਾਈ ਦੇ ਵਿੱਚ ਮੀਟਿੰਗਾਂ ਕੀਤੀਆਂ। ਉਹਦੇ ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਾ ਮੁੱਦਾ ਵੀ ਉੱਠ ਪਿਆ, ਉਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਨਾਲ ਹਰਿਆਣੇ ਦੇ ਕਾਲਜ ਦੁਬਾਰਾ ਅਟੈਚ ਕਰਨ ਦਾ ਮੁੱਦਾ ਵੀ ਉੱਠ ਪਿਆ। ਅਸੀਂ ਉਦੋਂ ਹੀ ਇਤਰਾਜ਼ ਕੀਤਾ ਸੀ, ਐਸਵਾਈਐਲ ਦਾ ਮੁੱਦਾ ਵੀ ਦੁਬਾਰਾ ਵਿਚਾਰਿਆ ਜਾਣ ਲੱਗਿਆ। ਅਸੀਂ ਉਦੋਂ ਹੀ ਕਿਹਾ ਸੀ ਕਿ ਇਹ ਕੋਈ ਫੋਰਮ ਨਹੀਂ ਹੈ ਤੁਸੀਂ ਕਿਸ ਆਧਾਰ ਦੇ ਉੱਤੇ ਹਰਿਆਣੇ ਦੇ ਨਾਲ ਮੀਟਿੰਗਾਂ ਕਰ ਰਹੇ? ਇਹ ਸਾਰੇ ਇਸ਼ੂ ਪਹਿਲਾਂ ਸੈਟਲ ਹੋ ਚੁੱਕੇ ਆ, ਹੁਣ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਹੋਣਾ ਚਾਹੀਦਾ। ਪਰ ਵੱਡੀ ਗਲਤੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਕਿ ਜਦੋਂ ਉਹਨਾਂ ਨੇ ਵੱਖਰੀ ਹਰਿਆਣੇ ਵਾਸਤੇ ਜ਼ਮੀਨ ਮੰਗੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰਕੇ ਇਹ ਕਹਿਤਾ ਕਿ ਸਾਨੂੰ ਵੀ ਵਿਧਾਨ ਸਭਾ ਵਾਸਤੇ ਜਿਹੜੀ ਹੈ ਜ਼ਮੀਨ ਦਿੱਤੀ ਜਾਵੇ, ਜਿਹਦਾ ਮਤਲਬ ਸੀ ਕਿ ਮਾਲਕ ਹੁੰਦਿਆਂ ਹੋਇਆਂ ਚੰਡੀਗੜ੍ਹ ਦੇ ਤੁਸੀਂ ਮੰਗਤਿਆਂ ਵਾਂਗੂ ਉਹਨਾਂ ਦੇ ਅੱਗੇ ਆਪਣੀ ਵੀ ਹਰਿਆਣੇ ਦੀ ਤਰ੍ਹਾਂ ਮੰਗ ਉਠਾ ਕੇ ਪੰਜਾਬ ਦੀ ਸਥਿਤੀ ਜਿਹੜੀ ਸੀ ਹਾਸੋਹੀਣੀ ਕਰ ਦਿੱਤੀ।
ਹੂੰ ਹੂੰ ਦਾਅਵਾ ਕਮਜ਼ੋਰ ਕਰਤਾ
ਅਸੀਂ ਉਸ ਦਿਨ ਤੋਂ ਹੀ ਇਹਨਾਂ ਨੂੰ ਚੁਕੰਨੇ ਕਰ ਰਹੇ ਅਸੀਂ ਉਸ ਦਿਨ ਤੋਂ ਹੀ ਇਹਨਾਂ ਨੂੰ ਚੁਕੰਨੇ ਕਰ ਰਹੇ ਹਾਂ ਕਿ ਇਹ ਜਿਹੜਾ ਪਿਛਲੇ ਰਸਤੇ ਤੇ ਤੁਸੀਂ ਬੀਜੇਪੀ ਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ, ਇਹ ਪੰਜਾਬ ਦੀ ਜਨਤਾ ਕਦੀ ਵੀ ਪ੍ਰਵਾਨ ਨਹੀਂ ਕਰੇ।
ਜੀ। ਹੂੰ
ਇਸ ਕਰਕੇ ਬੜੀ ਦੇਰ ਦੇ ਇਹ ਮਨਸੂਬੇ ਘੜੇ ਜਾ ਰਹੇ ਸੀ ਕਿ ਜਿਹੜੀ ਸਿੰਡੀਕੇਟ ਹੈ ਔਰ ਸੈਨੇਟ ਹੈ, ਇਹਦੀਆਂ ਇਲੈਕਸ਼ਨਾਂ ਸਾਲ ਹੋ ਗਿਆ ਨਹੀਂ ਕਰਵਾਈਆਂ ਗਈਆਂ।
ਹੂੰ ਹੂੰ
ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ ਕਿ ਤੁਸੀਂ ਇਹਦੇ ਉੱਤੇ ਕੀ ਪ੍ਰੋਟੈਸਟ ਕੀਤਾ?
ਹੂੰ
ਤੁਸੀਂ ਕੇਂਦਰ ਸਰਕਾਰ ਬਾਰੇ ਇਹ ਕੇਸ ਕਿਉਂ ਨਹੀਂ ਟੇਕ ਅਪ ਕੀਤਾ? ਜਦੋਂ ਸਾਰਿਆਂ ਨੇ ਅਸੀਂ ਰੌਲਾ ਪਾਇਆ ਡਟ ਕੇ, ਸਟੂਡੈਂਟਸ ਨੇ ਉੱਥੇ ਐਜੀਟੇਸ਼ਨ ਕੀਤੇ, ਅਸੀਂ ਜਾ ਜਾ ਕੇ ਉਹਦੇ ਭਾਗੀਦਾਰ ਬਣੇ, ਪੰਜਾਬ ਦੀਆਂ ਹੋਰ ਪਾਰਟੀਆਂ ਉਹਦੇ ਭਾਗੀਦਾਰ ਬਣੀਆਂ, ਤੇ ਕੀ ਰੂਲਿੰਗ ਪਾਰਟੀ ਦੀ ਜਿਹੜੀ ਸੀ ਉਹ ਫਰਜ਼ ਨਹੀਂ ਸੀ ਬਣਦਾ ਕਿ ਇਹ ਵੀ ਉੱਥੇ ਜਾ ਕੇ ਤੇ ਪੰਜਾਬ ਦਾ ਕੇਸ ਜਿਹੜਾ ਸੀ ਚੰਗੀ ਤਰ੍ਹਾਂ ਪਲੀਡ ਕਰਦੇ?
ਹੂੰ ਹੂੰ
ਇਹ ਅੰਦਰ ਖਾਤੇ ਸਹਿਮਤੀਆਂ ਦੇਈ ਜਾਂਦੇ ਆ। ਅੱਜ ਜਦੋਂ ਫੈਸਲਾ ਹੋ ਗਿਆ ਤੇ ਹੁਣ ਕਹਿੰਦੇ ਅਸੀਂ ਅਦਾਲਤ ਜਾਵਾਂਗੇ।
ਹੂੰ ਹੂੰ
ਪਹਿਲਾਂ ਬੀਬੀਐਮਬੀ ਦੇ ਬਾਰੇ ਚ ਵੀ ਬੜੇ ਦਮਗਜੇ ਮਾਰਦੇ ਸੀ ਵੀ ਦੇਖੋ ਅਸੀਂ ਜੰਦਰਾ ਮਾਰ ਦਿੱਤਾ, ਅਸੀਂ ਆਹ ਕਰ ਦਿੱਤਾ।
ਹੂੰ ਹੂੰ
ਤੇ ਮੁੱਖ ਮੰਤਰੀ ਸਾਹਿਬ ਨੂੰ ਕਹੋ ਕਿ ਉਹ ਜਿਹੜਾ 5 ਮਿੰਟ ਵਾਸਤੇ ਆਪਣੀ ਪੁਲਿਸ ਖੜੀ ਕਰਕੇ ਆਪਣੇ ਦੁਆਲੇ ਜੰਦਰਾ ਮਾਰਿਆ ਸੀ, ਉਹ ਪੰਜਾਬ ਨੂੰ ਕਿੰਨੇ ਦਾ ਪਿਆ?
ਹੂੰ
300 ਬੰਦਾ ਜਿਹੜਾ ਪੰਜਾਬ ਦਾ ਉੱਥੇ ਨੌਕਰੀ ਕਰਦਾ ਸੀ ਫੋਰਸ ਦਾ, ਉਹ ਹਟ ਗਿਆ ਤੇ ਉੱਥੇ ਕੇਂਦਰ ਦੀ ਫੋਰਸ ਜਿਹੜੀ ਆ ਉਹ ਲੱਗ ਗਈ, ਜਿਹਦੀ ਤਨਖਾਹ ਸਾਰੀ ਉਮਰ ਜਿਹੜੀ ਆ ਉਹ ਪੰਜਾਬ ਨੇ ਦੇਣੀ।
ਹੂੰ ਹੂੰ ਜੀ।
ਇਹ ਜਿਹੜੇ ਡਰਾਮੇ ਨੇ ਜਿਹੜੇ ਕੀਤੇ ਜਾ ਰਹੇ, ਨਾਟਕਬਾਜ਼ੀ ਜਿਹੜੀ ਕੀਤੀ ਜਾ ਰਹੀ, ਇਹ ਪੰਜਾਬ ਨੂੰ ਲੈ ਕੇ ਬਹਿ ਰਹੀ ਹੈ। ਇੱਕ ਡਰਾਮਾ ਕਰਨਾ ਸੀ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ, ਤੇ ਜਿੱਦਣ 300 ਬੰਦੇ ਦੀ ਫੋਰਸ ਲੱਗ ਗਈ ਉਦੋਂ ਮੁੱਖ ਮੰਤਰੀ ਸਾਹਿਬ ਦੁਬਾਰਾ ਨਹੀਂ ਦਰਸ਼ਨ ਦਿੱਤੇ ਇਹਨਾਂ ਨੇ ਬੀਬੀਐਮਬੀ ਜਾ ਕੇ।
ਹੂੰ ਹੂੰ ਹੂੰ
ਫੇਰ ਨਹੀਂ ਤੁਸੀਂ ਦੁਬਾਰਾ ਉੱਥੇ ਗੇਟ ਜਾ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਮੈਂ ਇਹ ਲਬੋ ਲਬਾਬ ਤੁਹਾਡੀ ਗੱਲ ਦਾ ਹੀ ਸਮਝ ਪਾ ਰਿਹਾ ਚੀਮਾ ਸਾਹਿਬ, ਮੈਂ ਇਹੀ ਗੱਲ ਦਾ, ਮੈਂ ਥੋੜਾ ਗੱਲ ਨੂੰ ਅੱਗੇ ਵਧਾਉਣਾ, ਇਹੀ ਗੱਲ ਦਾ ਲਬੋ ਲਬਾਬ ਤੁਹਾਡੀ ਸਮਝ ਪਾ ਰਿਹਾ ਕਿ ਤਿੰਨ ਸਾਈਡ ਤੋਂ ਪੰਜਾਬ ਨੂੰ ਲਗਾਤਾਰ ਨੁਕਸਾਨ ਹੋ ਰਿਹਾ, ਤਿਕੋਣਾ ਅਟੈਕ ਹੁੰਦਾ ਰਿਹਾ, ਚਾਹੇ ਪਹਿਲਾਂ ਕਾਂਗਰਸ ਪਾਰਟੀ, ਕਾਂਗਰਸ ਦੀ ਸਰਕਾਰ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਾਅਵੇਦਾਰੀਆਂ ਨੂੰ ਘੱਟ ਕਰਦੀ ਰਹੀ, ਜਾਂ ਫਿਰ ਉਸ ਤੋਂ ਬਾਅਦ ਬੀਜੇਪੀ, ਤੇ ਹੁਣ ਪੰਜਾਬ ਸਰਕਾਰ ਵੀ ਤੁਸੀਂ ਕਹਿ ਰਹੇ ਹੋ ਕਿ ਉਸ ਤਰੀਕੇ ਦਾ ਰੋਲ ਨਹੀਂ ਅਪਣਾ ਰਹੀ ਜਿਸ ਤਰੀਕੇ ਦਾ ਰੋਲ ਅਪਣਾਉਣਾ ਚਾਹੀਦਾ।
ਇਸ ਕਰਕੇ ਹੁਣ ਵੀ ਜਦੋਂ ਸਾਰਾ ਕੁਝ ਸਰੈਂਡਰ ਕਰ ਦਿੱਤਾ।
ਜੋ ਪ੍ਰੋਟੈਸਟ ਹੋਣਾ ਚਾਹੀਦਾ ਸੀ ਗਰਾਊਂਡ ਦੇ ਉੱਤੇ, ਉਹ ਪ੍ਰੋਟੈਸਟ ਹਾਲੇ ਤੱਕ ਨਹੀਂ ਹੋ ਪਾ ਰਿਹਾ। ਪਹਿਲਾਂ ਦੇਖੋ ਤੁਸੀਂ CISF ਦੇ ਮਸਲੇ ਦੇ ਉੱਤੇ, BBMB ਦੇ ਮਸਲੇ ਦੇ ਉੱਤੇ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ। ਉਹ ਸੈਸ਼ਨ ਦੇ ਵਿੱਚ ਬਹੁਤ ਹੰਗਾਮਾ ਹੋਇਆ, ਬੜੇ ਤਾਨੇ ਮਿਹਣੇ ਸੁਣਾਏ ਗਏ ਬੀਜੇਪੀ ਨੂੰ, ਲੇਕਿਨ ਕੀਤਾ ਕੁਝ ਨਹੀਂ ਗਿਆ। ਤੁਸੀਂ ਵੀ ਜਿਵੇਂ ਜ਼ਿਕਰ ਕਰ ਰਹੇ ਹੋ ਕਿ CISF ਤਾਂ ਉੱਥੇ ਹੁਣ ਜੁਆਇਨ ਕਰ ਗਈ ਹੈ, ਪੰਜਾਬ ਦੇ ਜਿਹੜੇ ਜਵਾਨ ਸੀਗੇ ਉਹ ਤਾਂ ਆਲਰੇਡੀ ਤੁਸੀਂ ਦੱਸ ਰਹੇ ਹੋ ਨੁਕਸਾਨ ਹੋ ਹੀ ਗਿਆ।
ਹੋਰ ਬਹੁਤ ਨੁਕਸਾਨ ਹੋਏ। ਦੇਖੋ, ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜਗ੍ਹਾ ਵੀ ਮਿਲ ਗਈ, ਪੰਜਾਬ ਸਰਕਾਰ ਅੱਜ ਤੱਕ ਕੁਝ ਨਹੀਂ ਬੋਲੀ। ਇਸ ਤਰੀਕੇ ਦੇ ਨੁਕਸਾਨ ਹੁੰਦੇ ਰਹੇ ਆ। ਤੁਹਾਡੀ ਗੱਲ ਠੀਕ ਲੱਗਦੀ ਹੈ, ਲੇਕਿਨ ਦੇਖੋ ਕਰਨਾ ਕੀ ਹੈਗਾ ਹੁਣ ਅੱਗੇ ਦਾ? ਚੀਮਾ ਸਾਹਿਬ, ਇਹੀ ਮਸਲਾ ਹੈਗਾ ਕਿ ਅੱਗੇ ਪ੍ਰੋਟੈਸਟ ਕਿਵੇਂ ਕੀਤਾ ਜਾਏਗਾ। ਤੁਸੀਂ ਗਰਾਊਂਡ ਦੇ ਉੱਤੇ ਉਤਰੋਗੇ ਇਸ ਮਸਲੇ ਨੂੰ ਲੈ ਕੇ? ਅਕਾਲੀ ਦਲ ਤਾਂ ਰੀਜਨਲ ਇਸ਼ੂ, ਪੰਜਾਬ ਦੇ ਇਸ਼ੂ ਹਮੇਸ਼ਾ ਚੱਕਦੀ ਰਹੀ ਹੈ, ਮੋਰਚੇ ਲਾਉਂਦੀ ਰਹੀ ਹੈ। ਤੁਸੀਂ ਅੱਗੇ ਵਧੋਗੇ ਇਸ ਮਸਲੇ ਦੇ ਉੱਤੇ?
ਦੇਖੋ, ਸਾਡਾ ਜਿਹੜਾ ਰੋਲ ਬਣਦਾ ਹੈ, ਅਸੀਂ ਤੇ ਰਵਿੰਦਰ ਜੀ ਕਰਾਂਗੇ, ਪਰ ਜਿਹੜੀ ਵਾੜ ਖੇਤ ਨੂੰ ਖਾਈ ਜਾਂਦੀ ਹੈ, ਇਹਦਾ ਕੀ ਕਰੀਏ?
ਹੂੰ ਹੂੰ
ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇੱਕ ਪੰਜਾਬ ਯੂਨੀਵਰਸਿਟੀ, ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤਿੰਨ ਚੀਜ਼ਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ inter state body corporate declare ਕੀਤੀਆਂ ਗਈਆਂ ਸੀ ਕਿ ਐਜ਼ ਸੱਚ ਹੀ ਰਹਿਣਗੀਆਂ, ਜਿਹੜੀ ਹੈ ਇਹ ਐਕਟ ਦੇ ਵਿੱਚ ਲਿਖਿਆ ਹੋਇਆ।
ਜੀ ਹੂੰ ਹੂੰ ਜੀ ਹੂੰ ਹੂੰ
ਪਰ ਸਭ ਤੋਂ ਪਹਿਲਾਂ ਬੇਈਮਾਨੀ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲੇ 'ਚ। 1925 ਦਾ ਐਕਟ, ਗੁਰਦੁਆਰਾ ਐਕਟ ਅੱਜ ਵੀ ਇੰਟੈਕਟ ਹੈ ਔਰ ਇੱਕ ਹਰਿਆਣੇ ਨੇ ਲੋਕਲ ਜਿਹੜਾ ਐਕਟ ਬਣਾਤਾ, ਕੇਂਦਰ ਸਰਕਾਰ ਨਾਲ ਖੜ ਗਈ।
ਜੀ।
ਪਹਿਲਾਂ ਉਦੋਂ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਫਿਰ ਖੱਟੜ ਸਾਹਿਬ ਦੀ ਬੀਜੇਪੀ ਦੀ ਸਰਕਾਰ ਆ ਗਈ, ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਆ ਗਈ। ਤਿੰਨਾਂ ਸਰਕਾਰਾਂ ਦੇ ਤੁਸੀਂ ਐਫੀਡੈਵਿਟ ਪੜ੍ਹ ਲਓ ਅਦਾਲਤ ਦੇ ਵਿੱਚ, ਤਿੰਨਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਹੈ।
ਹੂੰ
ਇਹ ਚੀਜ਼ਾਂ ਮੈਂ ਲੋਕਾਂ ਨੂੰ ਤਾਂ ਦੱਸ ਰਿਹਾ ਕਿ ਇਹ ਜਿਹੜੇ ਕਹਿੰਦੇ ਆ ਨਾ ਅਸੀਂ ਬਚਾ ਲਵਾਂਗੇ, ਇਹ ਬਚਾਉਣਾ ਨਹੀਂ, ਇਹ ਨਾਲ ਖੜ ਕੇ ਮਰਵਾਉਂਦੇ ਆ।
ਹੂੰ
ਪਹਿਲਾਂ ਕਾਂਗਰਸ ਨੇ ਹਰਿਆਣੇ ਦੇ ਵਿੱਚ ਵਿਧਾਨ ਸਭਾ ਐਕਟ ਪਾਸ ਕੀਤਾ, ਅਸੀਂ ਲੜਦੇ ਰਹੇ ਬਾਦਲ ਸਾਹਿਬ ਵੇਲੇ, ਅਸੀਂ ਉਹਦੇ ਖਿਲਾਫ ਜਿਹੜਾ ਜਾ ਜਾ ਕੇ ਕੋਰਟਾਂ 'ਚ ਖੜੇ ਹੋਏ ਤੇ ਸਾਡੀ ਸਰਕਾਰ ਬਦਲ ਗਈ ਤੇ ਉਦੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆ ਗਏ ਤੇ ਉਹਨਾਂ ਨੇ ਸਹਿਮਤੀ ਦੇ ਦਿੱਤੀ।
ਹੂੰ ਹੂੰ ਹੂੰ
ਉਦੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆ ਗਈ ਤੇ ਇਹਨਾਂ ਨੇ ਸਹਿਮਤੀ ਦੇ ਦਿੱਤੀ। ਅੱਜ ਜਿਹੜਾ ਫੈਸਲਾ ਸਾਡੇ ਖਿਲਾਫ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਹਾਲਾਂਕਿ ਉਹ ਜੁਡੀਸ਼ੀਅਲੀ ਫੈਸਲਾ ਅੱਜ ਵੀ ਠੀਕ ਨਹੀਂ ਹੈ, ਕਿਉਂਕਿ 1925 ਦਾ ਜਿਹੜਾ ਐਕਟ ਹੈ ਉਹਨੂੰ ਪਾਰਲੀਮੈਂਟ ਚੇਂਜ ਕਰ ਸਕਦੀ ਹੈ।
ਹੂੰ
ਅੱਜ ਵੀ ਉਹ ਗੁਰਦੁਆਰੇ ਜਿਹੜੇ ਧੱਕੇ ਨਾਲ ਉੱਥੇ ਵੱਖਰੀ ਕਮੇਟੀ ਨੂੰ ਦਿੱਤੇ ਗਏ ਆ, ਉਹਦੇ ਅੱਜ ਵੀ ਮਾਲਕ 1925 ਦਾ ਐਕਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਹੂੰ ਹੂੰ
ਪਰ ਸਰਕਾਰਾਂ ਆਪ ਨਾਲ ਰਲ ਗਈਆਂ, ਜਦੋਂ ਵਾੜ ਖੇਤ ਨੂੰ ਖਾਣ ਲੱਗ ਗਈ ਤੇ ਫਿਰ ਕੀ ਹੁੰਦਾ?
ਹੂੰ
ਇਸੇ ਤਰ੍ਹਾਂ ਜਿਹੜੀ ਵੱਖਰੀ ਜ਼ਮੀਨ ਮੰਗੀ ਸੀ, ਮੁੱਖ ਮੰਤਰੀ ਸਾਹਿਬ ਨੂੰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਤੁਹਾਡਾ ਟਵੀਟ ਅੱਜ ਵੀ ਉੱਥੇ ਹੀ ਹੈ, ਤੁਸੀਂ ਕਿਉਂ ਉਹਦੀ ਸਪੋਰਟ ਕੀਤੀ? ਤੁਹਾਨੂੰ ਕਹਿਣਾ ਚਾਹੀਦਾ ਸੀ ਕਿ ਚੰਡੀਗੜ੍ਹ ਪੰਜਾਬ ਦਾ, ਹਰਿਆਣੇ ਨੇ ਆਪਣੀ ਜੇ ਵਿਧਾਨ ਸਭਾ ਬਣਾਉਣੀ ਹੈ ਤੇ ਜਾ ਕੇ ਪੰਚਕੂਲੇ ਦੇ ਵਿੱਚ ਜਿੱਥੇ ਮਰਜ਼ੀ ਬਣਾਵੇ।
ਹੂੰ
ਤੁਸੀਂ ਇਹ ਟਵੀਟ ਕੀਤਾ ਕਿ ਸਾਨੂੰ ਵੀ ਜ਼ਮੀਨ ਦੇ ਦਿੱਤੀ ਜਾਵੇ, ਤੁਸੀਂ ਕਿਹਦੇ ਤੋਂ ਜ਼ਮੀਨ ਮੰਗਦੇ?
ਹੂੰ
ਤੁਸੀਂ ਤਾਂ ਮਾਲਕ ਹੋ।
ਹੂੰ
ਇਹੀ ਕੰਮ ਹੁਣ ਯੂਨੀਵਰਸਿਟੀ ਦੇ ਮਾਮਲੇ 'ਚ ਹੋਣਾ।
ਹੂੰ
ਇਹ ਜਿਹੜੀਆਂ ਮੀਟਿੰਗਾਂ ਕੀਤੀਆਂ ਸੀ ਖੱਟੜ ਸਾਹਿਬ ਨਾਲ, ਉਦੋਂ ਅਸੀਂ ਜਿਹੜੇ ਤਗੜੇ ਹੋ ਕੇ ਰੌਲਾ ਪਾਇਆ, ਸਟੂਡੈਂਟਸ ਯੂਨੀਅਨਾਂ ਨੇ ਤਗੜੇ ਹੋ ਕੇ ਰੌਲਾ ਪਾਇਆ, SOI ਨੇ ਤਗੜੇ ਹੋ ਕੇ ਰੌਲਾ ਪਾਇਆ, ਤੇ ਉਦੋਂ ਜਿਹੜੇ ਹੈਗੇ ਆ ਹਰਿਆਣੇ ਦੇ ਕਾਲਜ ਤਾਂ ਅਟੈਚ ਨਹੀਂ ਹੋ ਸਕੇ। ਪਰ ਇਹ ਮੰਗ ਕਿੰਨੀ ਗਲਤ ਸੀ।
ਹੂੰ
ਕਿ ਆਪੇ ਹੀ ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਕੇ ਤੇ 50 ਸਾਲ ਪਹਿਲਾਂ ਆਪਣੇ ਕਾਲਜ ਜਿਹੜੇ ਆ ਤੁਸੀਂ ਉਹਦੇ ਨਾਲ ਅਟੈਚ ਕਰ ਲਏ। ਜਿਹੜੇ ਫੰਡ ਹਰਿਆਣਾ ਦਿੰਦਾ ਸੀਗਾ ਪੰਜਾਬ ਯੂਨੀਵਰਸਿਟੀ ਨੂੰ, ਇਹਨਾਂ ਨੇ ਬੰਦ ਕਰ ਦਿੱਤੇ। ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਫੰਡ ਦੇਣਾ ਬੰਦ ਕਰ ਦਿੱਤਾ। ਹੁਣ ਤੱਕ ਜੇ ਆਪਣਾ ਗੱਲ ਦੇ ਉੱਤੇ ਕਾਇਮ ਹੈ ਤੇ ਪੰਜਾਬ ਸਰਕਾਰ ਕਾਇਮ ਹੈ, ਪੰਜਾਬ ਸਰਕਾਰ ਆਪਣਾ ਫੰਡ ਉਸੇ ਤਰੀਕੇ ਪੰਜਾਬ ਯੂਨੀਵਰਸਿਟੀ ਨੂੰ ਦੇ ਰਹੀ ਹੈ, ਕਿਉਂਕਿ ਸਾਡੀ ਇਹ ਯੂਨੀਵਰਸਿਟੀ ਹੈ।
ਹੂੰ ਹੂੰ ਹੂੰ
ਜਦੋਂ ਉਹਨਾਂ ਸਟੇਟਾਂ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ ਤੇ ਹੁਣ ਇਹ ਕਲੀਅਰ ਹੋ ਜਾਣਾ ਚਾਹੀਦਾ ਸੀ ਕਿ ਇਹ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਪਰ ਇਹ ਪੰਜਾਬ ਦੀ ਯੂਨੀਵਰਸਿਟੀ ਹੈ।
ਹੂੰ ਹੂੰ ਨਾਮ ਹੀ ਪੰਜਾਬ ਯੂਨੀਵਰਸਿਟੀ ਆ।
ਹੁਣ ਇਸ ਸਟੇਜ ਦੇ ਉੱਤੇ ਆ ਕੇ ਜਿਹੜੀ ਇਹਦਾ ਡੈਮੋਕ੍ਰੈਟਿਕ ਸੈਟਅਪ ਕਮਜ਼ੋਰ ਕਰਨਾ, ਜਿਹੜਾ ਸਿੰਡੀਕੇਟ ਦੇ ਵਿੱਚ ਇੱਕ ਵੀ ਜਿਹੜਾ ਇਲੈਕਟਡ ਮੈਂਬਰ ਨਾ ਰਹਿਣ ਦੇਣਾ, ਸੈਨੇਟ ਦੀ ਗਿਣਤੀ 90 ਤੋਂ ਲਿਆ ਕੇ 31 ਕਰ ਦੇਣੀ ਤੇ ਉਹਦੇ ਵਿੱਚ ਵੀ ਜਿਹੜਾ ਚੋਣ ਦਾ ਸਿਸਟਮ ਹੈ ਉਹ ਬਹੁਤ ਕਮਜ਼ੋਰ ਕਰ ਦੇਣਾ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹਦੇ 'ਚ ਪੰਜਾਬ ਦੀ ਹਿੱਸੇਦਾਰੀ ਜਿਹੜਾ ਹੌਲੀ ਹੌਲੀ ਹੈ ਉਹ ਖਤਮ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਤੇ ਚੰਡੀਗੜ੍ਹ ਦਾ ਚੀਫ ਸੈਕਟਰੀ ਵੀ ਪਾ ਲਿਆ ਵਿੱਚ, ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਵੀ ਪਾ ਲਿਆ, ਚੰਡੀਗੜ੍ਹ ਦਾ ਐਮਪੀ ਵੀ ਪਾ ਲਿਆ।
ਹੂੰ ਹੂੰ
ਇਹ ਬਹੁਤ ਵੱਡਾ ਧੱਕਾ। ਮੈਂ ਸਮਝਦਾ ਕਿ ਪੰਜਾਬ ਦੀ ਜਨਤਾ ਹੁਣ ਹੋਰ ਧੱਕੇ ਸਹਿਣ ਨੂੰ ਜਿਹੜੀ ਤਿਆਰ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਡਟ ਕੇ ਸਾਰੇ ਧੱਕਿਆਂ ਦੇ ਖਿਲਾਫ ਖੜਦਾ ਤੇ ਹੁਣ ਵੀ ਡਟ ਕੇ ਇਹਨਾਂ ਨੂੰ ਮਜਬੂਰ ਕਰਾਂਗੇ ਕਿ ਇਹ ਜਿਹੜਾ ਨੋਟੀਫਿਕੇਸ਼ਨ ਕੀਤਾ ਇਹ ਵਾਪਸ ਕੀਤਾ ਜਾਵੇ।
ਬਿਲਕੁਲ ਬਿਲਕੁਲ ਚੀਮਾ ਸਾਹਿਬ, ਇੱਕ ਚੀਜ਼ ਤਾਂ ਹੈ ਕਿ ਦੇਖੋ, ਇੱਕੋ ਇੱਕ ਪੰਜਾਬ ਯੂਨੀਵਰਸਿਟੀ ਐਸੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੱਲਦੀ ਹੈ, ਜਿਹਦੇ ਵਿੱਚ ਇਲੈਕਸ਼ਨ ਹੁੰਦਾ। ਦੇਖੋ, ਸਟੂਡੈਂਟ ਇਲੈਕਸ਼ਨ ਵੀ ਹੁੰਦੇ ਆ ਤੇ ਇਸ ਤੋਂ ਇਲਾਵਾ ਸਿੰਡੀਕੇਟ ਸੈਨੇਟ ਦੇ ਇਲੈਕਸ਼ਨ ਵੀ ਹੁੰਦੇ ਆ। ਤਾਂ ਇਲੈਕਸ਼ਨ ਪ੍ਰੋਸੈਸ ਨੂੰ ਇੱਕ ਤਰੀਕੇ ਦੇ ਨਾਲ ਖਤਮ ਕਰ ਰਹੇ, ਲੋਕਤੰਤਰਿਕ ਜਿਹੜਾ ਢਾਂਚਾ ਹੈਗਾ, ਸਿਸਟਮ ਹੈਗਾ, ਉਸ ਨੂੰ ਬਿਲਕੁਲ ਵੀਕ ਕਰਨ ਦੇ ਉੱਤੇ ਕੇਂਦਰ ਸਰਕਾਰ ਇਸ ਨੂੰ ਕਹਿ ਸਕਦੇ ਹਾਂ ਕਿ ਲੱਗੀ ਹੋਈ ਹੈ, ਜਿਹਦੇ ਨਾਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਆ, ਪੰਜਾਬ ਦਾ ਹੱਕ ਹਕੂਕ ਹੈ, ਇਹਦੇ ਤੇ ਆਟੋਮੈਟਿਕਲੀ ਘਟ ਜਾਂਦਾ। ਦੇਖੋ, ਤੁਸੀਂ ਜੋ ਵਾਈਸ ਚਾਂਸਲਰ ਲੱਗਣਾ ਉਹ ਚਾਂਸਲਰ ਨੇ ਲਾਉਣਾ, ਵਾਈਸ ਪ੍ਰੈਜ਼ੀਡੈਂਟ ਨੇ ਲਾਉਣਾ, ਗਵਰਨਰ ਦੇ ਥਰੂ ਲਾਉਣਾ, ਤਾਂ ਇਹ ਪੂਰਾ ਪ੍ਰੋਸੈਸ ਜਿਹੜਾ ਘੁੰਮੇਗਾ। ਇਹ ਦੇਖੋ ਤੁਸੀਂ, ਅਗਰ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈਗੀ ਆ ਤਾਂ ਵਾਈਸ ਪ੍ਰੈਜ਼ੀਡੈਂਟ ਜ਼ਾਹਿਰ ਤੌਰ ਤੇ, ਚਾਹੇ ਇੰਡੀਪੈਂਡੈਂਟ ਉਹਨਾਂ ਨੂੰ ਕਹਿ ਦਿਓ ਕਿ ਉਹ ਰਿਪੋਰਟਿੰਗ ਨਹੀਂ ਹੈਗੀ, ਲੇਕਿਨ ਫਿਰ ਵੀ ਬੀਜੇਪੀ ਦੇ ਪ੍ਰਭਾਵ ਦੇ ਹੇਠਾਂ ਤਾਂ ਚੀਜ਼ਾਂ ਮੰਨੀਆਂ ਜਾਂਦੀਆਂ। ਉੱਥੇ ਜਿਹੜੇ ਗਵਰਨਰ ਲੱਗਦੇ ਆ ਉਹ ਵੀ ਇੱਕ ਤਰੀਕੇ ਨਾਲ ਕਹਿ ਲਓ ਕਿ ਬੀਜੇਪੀ ਵੱਲੋਂ ਹੀ ਲਗਾਏ ਜਾ ਰਹੇ ਆ, ਸੈਂਟਰ ਸਰਕਾਰ ਵੱਲੋਂ ਲਗਾਏ ਜਾ ਰਹੇ ਆ, ਤੇ ਜੋ ਵਾਈਸ ਚਾਂਸਲਰ ਲੱਗ ਰਹੇ ਨੇ ਉਹ ਵੀ ਸੈਂਟਰ ਸਰਕਾਰ ਵੱਲੋਂ ਹੀ ਲੱਗਣਗੇ ਜ਼ਾਹਿਰ ਤੌਰ ਤੇ। ਯਾਨੀ ਕਿ ਹੋਏਗਾ ਉਹੀ ਜੋ ਸੈਂਟਰ ਸਰਕਾਰ, ਕੇਂਦਰ ਸਰਕਾਰ ਚਾਹੇਗੀ। ਯਾਨੀ ਕਿ ਸਿੱਧੇ ਤੌਰ ਤੇ ਪ੍ਰਭਾਵ, ਸਕੰਜਾ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਉੱਤੇ ਕੇਂਦਰ ਸਰਕਾਰ ਦਾ ਰਹੇਗਾ। ਐਜੂਕੇਸ਼ਨ ਸਿਸਟਮ ਜਿਹਦੀ ਮੈਂ ਗੱਲਬਾਤ ਤੁਹਾਡੇ ਨਾਲ ਅੱਗੇ ਕਰਨੀ ਚਾਹੁੰਦਾ, ਐਜੂਕੇਸ਼ਨ ਸਿਸਟਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਕਾਰਨ ਹੈ? ਦਲਜੀਤ ਚੀਮਾ ਜੀ, ਇਹ ਕੀ ਸਮਝਦੇ ਹੋ ਤੁਸੀਂ? ਕਿਉਂਕਿ ਐਜੂਕੇਸ਼ਨਲ ਜਿਹੜੇ ਵੱਡੇ ਵੱਡੇ ਅਦਾਰੇ ਹੈਗੇ ਨੇ ਉਹਨਾਂ ਨੂੰ ਆਪਣੇ ਅੰਡਰ ਕਰਨਾ ਕੀ ਕੋਈ ਗਹਿਰੀ ਸਾਜ਼ਿਸ਼ ਹੈਗੀ ਹੈ?
ਦੇਖੋ, ਇੱਕ ਜਿਹੜੀ ਗੱਲ ਬੜੀ ਦੇਸ਼ ਦੇ ਵਿੱਚ ਦੇਰ ਤੋਂ ਚੱਲ ਰਹੀ ਹੈ ਕਿ ਹੌਲੀ ਹੌਲੀ ਸਾਰੀਆਂ ਸੰਵਿਧਾਨਿਕ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਕਬਜ਼ੇ ਜਿਹੜੇ ਕੀਤੇ ਜਾ ਰਹੇ ਆ, ਕਿਉਂਕਿ ਉਹਨਾਂ ਦੇ ਉੱਤੇ ਕਬਜ਼ਾ ਕਰਕੇ ਹੀ ਤੁਸੀਂ ਆਪਣੀ ਮਨਮਰਜ਼ੀ ਦੇ ਡਿਸੀਜਨ ਜਿਹੜੇ ਆ ਉਹ ਲੈ ਸਕਦੇ।
ਹੂੰ ਹੂੰ
ਜਿਨ੍ਹਾਂ ਸੰਸਥਾਵਾਂ ਨੇ ਤੁਹਾਨੂੰ ਰੋਕ ਕੇ ਰੱਖਣਾ ਹੈ ਕਿ ਤੁਸੀਂ ਸੰਵਿਧਾਨ ਦੇ ਮੁਤਾਬਕ ਕੰਮ ਕਰੋ, ਕਾਨੂੰਨ ਦੇ ਮੁਤਾਬਕ ਕੰਮ ਕਰੋ, ਇੱਕ ਲਗਾਤਾਰ ਲਾਰਜਰ ਕਨਸਪੀਰੇਸੀ ਚੱਲ ਰਹੀ ਹੈ ਕਿ ਹੌਲੀ ਹੌਲੀ ਦੇਸ਼ ਦੀਆਂ ਜਿਹੜੀਆਂ ਵੱਡੀਆਂ ਜਿਹੜੀਆਂ ਸੰਸਥਾਵਾਂ ਨੇ, ਪਹਿਲਾਂ ਤਾਂ ਉਹਨਾਂ ਨੂੰ ਕਮਜ਼ੋਰ ਕਰਨ ਦਾ ਕੰਮ ਜਿਹੜਾ ਉਹ ਚੱਲਦਾ ਪਿਆ।
ਹੂੰ ਹੂੰ ਹੂੰ
ਦੂਜੀ ਇੱਕ ਸਾਜ਼ਿਸ਼ ਚੱਲਦੀ ਪਈ ਹੈ ਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਦੇਸ਼ ਦਾ, ਇਹਨੂੰ ਅਸੀਂ ਉਸ ਤਰੀਕੇ ਦੇ ਨਾਲ ਕੰਟਰੋਲ ਕਰ ਲਈਏ ਕਿ ਅਸੀਂ ਆਪਣੀ ਜਿਹੜੀ ਹਿਸਟਰੀ ਹੈ ਉਹ ਮਨਮਰਜ਼ੀ ਦੇ ਤਰੀਕੇ ਦੇ ਨਾਲ ਜਿਹੜੀ ਆਪਣੇ ਪੰਜਾਬ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਸਾਡੇ ਦੇਸ਼ ਦੇ ਬੱਚੇ ਆ, ਉਹਨਾਂ ਤੱਕ ਆਪਣੀ ਮਰਜ਼ੀ ਦੀ ਹਿਸਟਰੀ ਡਿਸਟੋਰਟ ਕਰਕੇ ਉਹਨਾਂ ਨੂੰ ਪੇਸ਼ ਕਰ ਸਕੀਏ।
ਹੂੰ
ਹੋਰ ਅਸੀਂ ਜਿਹੜੀ ਹੈ ਚੁੱਪ ਚਪੀਤੇ ਬਹੁਤ ਸਾਰੀਆਂ ਚੀਜ਼ਾਂ, ਕਲਚਰ ਨੂੰ, ਲੈਂਗੁਏਜ ਨੂੰ, ਰਿਲੀਜਨ ਨੂੰ, ਕਈ ਚੀਜ਼ਾਂ ਨੂੰ ਜਿਹੜਾ ਤੁਸੀਂ ਸਹਿਜੇ ਦੇ ਨਾਲ ਐਜੂਕੇਸ਼ਨ ਦੇ ਰਾਹੀਂ ਹੌਲੀ ਹੌਲੀ ਜਿਹੜਾ ਸਟੈਪ ਬਾਈ ਸਟੈਪ ਜਿਹੜਾ ਉਹ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਕੋਈ ਚੰਗਾ ਜਿਹੜਾ ਹੈਗਾ ਕੋਈ ਮੈਂ ਸਮਝਦਾ ਕਿ ਇਰਾਦਾ ਨਹੀਂ ਹੈ।
ਹੂੰ
ਇਹਦੇ ਨਾਲ ਦੇਸ਼ ਦੇ ਲੋਕਾਂ ਦੇ ਵਿੱਚ ਜਿਹੜੀ ਭਾਵਨਾ ਉਹਦਾ ਹਰਟ ਹੁੰਦੀ ਹੈ, ਕਿਉਂਕਿ ਐਜੂਕੇਸ਼ਨ ਜਿਹੜੀ ਹੈ ਇੱਕ ਇਹੋ ਜਿਹਾ ਇੱਕ ਪੇਸ਼ਾ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਰਾਜਨੀਤੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ।
ਹੂੰ
ਇਹ ਠੀਕ ਹੈ ਕਿ ਪਹਿਲਾਂ ਵੀ ਸਰਕਾਰਾਂ ਹੀ ਵਾਈਸ ਚਾਂਸਲਰ ਲਗਾਉਂਦੀਆਂ, ਜਿਹੜੀਆਂ ਕੇਂਦਰ ਸਰਕਾਰਾਂ ਵੀ ਲਗਾਉਂਦੀਆਂ, ਸੂਬੇ ਦੀਆਂ ਸਰਕਾਰਾਂ ਵੀ ਲਗਾਉਂਦੀਆਂ, ਲੇਕਿਨ ਇੱਕ ਪਹੁੰਚ ਪਹਿਲਾਂ ਇਹੋ ਜਿਹੀ ਹੁੰਦੀ ਸੀ ਕਿ ਜਿਹੜਾ ਬੰਦਾ ਵਾਈਸ ਚਾਂਸਲਰ ਦੇ ਅਹੁਦੇ ਤੇ ਲੱਗਿਆ ਉਹ ਅਕੈਡਮਿਕਸ ਦੇ ਨਾਲ ਜੁੜਿਆ ਹੋਇਆ ਮਿਸ਼ਨਰੀ ਵਿਅਕਤੀ ਹੋ, ਤਾਂ ਜੋ ਜਿਹੜਾ ਐਜੂਕੇਸ਼ਨ ਨੂੰ ਲੀਡ ਕਿਸ ਤਰ੍ਹਾਂ ਕਰਨਾ, ਚੰਗੀਆਂ ਰਵਾਇਤਾਂ ਕਿਸ ਤਰ੍ਹਾਂ ਸੈੱਟ ਕਰਨੀਆਂ, ਸਟੇਟ ਦੇ ਕਲਚਰ ਦਾ ਕਿਵੇਂ ਧਿਆਨ ਰੱਖਣਾ, ਸਟੇਟ ਦੀ ਲੈਂਗੁਏਜ ਦਾ ਕਿਵੇਂ ਧਿਆਨ ਰੱਖਣਾ, ਸਟੇਟ ਦੇ ਜਿਹੜੇ ਸਾਡੇ ਨਾਇਕ ਨੇ ਉਹਨਾਂ ਦਾ ਕਿਸ ਤਰ੍ਹਾਂ ਧਿਆਨ ਰੱਖਣਾ, ਉਹ ਸਾਰੀਆਂ ਚੀਜ਼ਾਂ ਨੂੰ ਇੱਕ ਬੈਲੈਂਸ ਤਰੀਕੇ ਦੇ ਨਾਲ ਜਦੋਂ ਕੋਰਸ ਡਿਜ਼ਾਈਨ ਕਰਦੇ ਆ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹ ਧਿਆਨ ਦੇ ਨਾਲ ਦੇਖਦੇ ਸੀ।
ਹੂੰ
ਪਰ ਹੁਣ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਇੱਕ ਖਾਸ ਸੋਚ ਦੇ ਵਿਅਕਤੀ ਜਿਹੜੇ ਆ ਉਹਨਾਂ ਨੂੰ ਲਿਆ ਕੇ ਐਜੂਕੇਸ਼ਨ ਇੰਸਟੀਟਿਊਸ਼ਨਾਂ ਦੇ ਵਿੱਚ ਹੈੱਡ ਬਣਾ ਦਿਓ, ਤੇ ਜਿਹੜੀ ਥੋੜੀ ਬਹੁਤੀ ਰੁਕਾਵਟ ਡੈਮੋਕ੍ਰੈਟਿਕ ਸਿਸਟਮ ਨੇ ਪਾਉਣੀ ਹੁੰਦੀ ਆ ਕਿ ਜਿਹੜੇ ਮੈਂਬਰ ਜਿਹੜੇ ਆ ਚੁਣ ਕੇ ਆਉਂਦੇ ਆ ਸੈਨੇਟ ਦੇ ਜਾਂ ਸਿੰਡੀਕੇਟ ਦੇ, ਜਿਹੜੇ ਪਹਿਰਾ ਦਿੰਦੇ ਆ ਕਿ ਕੋਈ ਇਕੱਲਾ ਵਿਅਕਤੀ ਜਿਹੜਾ ਆਪਣੀ ਮਨਮਰਜ਼ੀ ਕਰਕੇ ਤੇ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਜਿਹੜਾ ਉਹਨੂੰ ਗੰਧਲਾ ਕਰਨ ਦੀ ਕੋਸ਼ਿਸ਼ ਨਾ ਕਰੇ, ਉਹਨਾਂ ਨੂੰ ਤੁਸੀਂ ਇੰਨਾ ਕਮਜ਼ੋਰ ਕਰ ਦਿਓ ਕਿ ਉਹ ਸਾਰੇ ਮੈਂਬਰ ਖੁਦ ਆਪ ਵਾਈਸ ਚਾਂਸਲਰ ਨੇ ਨੋਮੀਨੇਟ ਕੀਤੇ ਹੋਣ ਜਾਂ ਚਾਂਸਲਰ ਨੇ ਨੋਮੀਨੇਟ ਕੀਤੇ ਹੋਣ, ਤੇ ਫਿਰ ਰਹਿ ਕੌਣ ਜਾਊਗਾ ਅਪੋਜ਼ ਕਰਨ ਵਾਲਾ?
ਹੂੰ ਹੂੰ ਹੂੰ
ਸਿਸਟਮ ਤਾਂ ਹੀ ਅੱਛੀ ਤਰ੍ਹਾਂ ਕਰਦਾ ਕਿ ਇੱਕ ਹੈਲਦੀ ਕ੍ਰਿਟਿਸਿਜ਼ਮ ਵੀ ਜਿੱਥੇ ਲੋੜ ਪਵੇ ਉੱਥੇ ਜਿਹੜੇ ਮੈਂਬਰ ਨੇ ਉਹਨਾਂ ਦੀ ਆਪਣੀ ਹਿੰਮਤ ਹੋਣੀ ਚਾਹੀਦੀ ਹੈ ਕਿ ਉਹ ਹੈਲਦੀ ਕ੍ਰਿਟਿਸਿਜ਼ਮ ਜਿੱਥੇ ਸੰਸਥਾ ਦੇ ਹਿੱਤ ਦੀ ਕੋਈ ਗੱਲ ਤਗੜੇ ਹੋ ਕੇ ਕਰਨੀ ਪੈਂਦੀ ਹੈ ਉੱਥੇ ਉਹ ਪਹਿਰਾ ਵੀ ਦੇਣ।
ਹੂੰ
ਪਰ ਅਸੀਂ ਸਿਸਟਮ ਨੂੰ ਗੁਲਾਮੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ ਕਿ ਇੱਕ ਵਿਅਕਤੀ ਨੂੰ ਅਸੀਂ ਇੰਸਟੀਟਿਊਸ਼ਨ ਦੀ ਪਾਵਰ ਦੇ ਰਹੇ ਹਾਂ, ਵਾਈਸ ਚਾਂਸਲਰ ਬਣਾ ਰਹੇ ਹਾਂ ਤੇ ਨਾਲ ਉਹਨੂੰ ਮਨਮਰਜ਼ੀ ਕਰਨ ਵਾਸਤੇ ਉਹਦੀ ਮਰਜ਼ੀ ਦੇ ਮੈਂਬਰ ਜਿਹੜੇ ਆ ਉਹ ਸਿੰਡੀਕੇਟ ਦੇ ਵਿੱਚ, ਸੈਨੇਟ ਦੇ ਵਿੱਚ ਇਸ ਤਰੀਕੇ ਉਹਨੂੰ ਪਰੋਸ ਕੇ ਦੇ ਰਹੇ ਹਾਂ ਤਾਂ ਜੋ ਜੋ ਉੱਪਰੋਂ ਹਦਾਇਤ ਆਵੇ ਪਾਰਟੀ ਦੀ, ਉਹ ਇੰਸਟੀਟਿਊਸ਼ਨ ਦੇ ਵਿੱਚ ਹੇਠਾਂ ਤੱਕ ਉਸੇ ਤਰੀਕੇ ਲਾਗੂ ਹੋ ਸਕੇ।
ਹੂੰ ਹੂੰ ਹੂੰ
ਇਹ ਕੋਈ ਬਹੁਤਾ ਵਧੀਆ ਰੁਝਾਨ ਨਹੀਂ, ਇਹਦੇ ਨਾਲ ਬਹੁਤ ਮਿਸਟਰਸਟ ਜਿਹੜਾ ਉਹ ਸੁਸਾਇਟੀ ਦੇ ਵਿੱਚ ਫੈਲ ਰਿਹਾ। ਕਦੇ ਵੀ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ ਉਹਨਾਂ ਨੂੰ ਇਸ ਤਰੀਕੇ ਪੋਲੀਟੀਕਲੀ ਯੂਜ਼ ਕਰਨਾ ਇਹ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਹੈ।
ਹੂੰ
ਇਹਦੇ ਤੋਂ ਹਰ ਸਰਕਾਰ, ਭਾਵੇਂ ਕੋਈ ਕੇਂਦਰ ਦੀ ਹੈ, ਕੋਈ ਸੂਬੇ ਦੀ ਹੈ, ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਔਰ ਵਿਦਿਅਕ ਸੰਸਥਾਵਾਂ ਨੂੰ ਜਿਹੜਾ ਰਾਜਨੀਤੀ ਦੇ ਪ੍ਰਭਾਵ ਤੋਂ ਮੁਕਤ ਰੱਖਿਆ ਜਾਂਦਾ ਹਮੇਸ਼ਾ।
ਹੂੰ
ਇਸੇ ਕਰਕੇ ਚਾਹੇ ਐਜੂਕੇਸ਼ਨ ਬੋਰਡ ਨੇ, ਇਹ ਵੀ ਆਟੋਨੋਮਸ ਹੁੰਦੇ ਆ, ਯੂਨੀਵਰਸਿਟੀਆਂ ਵੀ ਆਟੋਨੋਮਸ ਹੁੰਦੀਆਂ, ਪਰ ਆਟੋਨੋਮਸ ਹੁੰਦਿਆਂ ਹੋਇਆਂ ਨਾਲ ਹੀ ਜਿਹੜੇ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੋਰ ਮੈਂਬਰ ਨੇ, ਜਿਹੜੇ ਸਿੰਡੀਕੇਟ ਦੇ ਮੈਂਬਰ ਬਣਦੇ ਨੇ, ਸੈਨੇਟ ਦੇ ਮੈਂਬਰ ਬਣਦੇ ਨੇ, ਉਹ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਹੜੀਆਂ ਕਿਸੇ ਨੂੰ ਮਨਮਰਜ਼ੀ ਕਰਨ ਤੋਂ ਵੀ ਰੋਕਦੀਆਂ ਨੇ।
ਹੂੰ
ਜਿਹੜੀ ਸਟੂਡੈਂਟਸ ਦੀਆਂ ਹੇਠਾਂ ਫੀਲਡ ਦੇ ਵਿੱਚ ਦੂਰ ਤੱਕ ਸਮੱਸਿਆਵਾਂ ਹੁੰਦੀਆਂ ਨੇ, ਐਜੂਕੇਸ਼ਨ ਇੰਸਟੀਟਿਊਸ਼ਨ ਕਾਲਜ ਜਿਹੜੇ ਯੂਨੀਵਰਸਿਟੀਆਂ ਨਾਲ ਅਟੈਚ ਹੁੰਦੇ ਆ, ਉਹਨਾਂ ਦੀਆਂ ਵੱਡੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਹਾਈਲਾਈਟ ਵੀ ਆ ਕੇ ਜਿਹੜੇ ਆ ਉੱਪਰਲੀ ਫੋਰਮ ਦੇ ਉੱਤੇ ਕਰਦੇ ਆ ਤੇ ਉਹਨਾਂ ਦੀ ਜਿਹੜੀ ਹੈਗੀ ਆ ਮਦਦ ਵੀ ਕਰਦੇ ਆ।
ਹੂੰ
ਇਸ ਕਰਕੇ ਇਹ ਇੱਕ ਫੀਡਬੈਕ ਦਾ ਸਿਸਟਮ ਵੀ ਆ, ਇੱਕ ਹੇਠਾਂ ਲੋਕਾਂ ਦੀ ਗ੍ਰੀਵੈਂਸ ਰਿਡਰੈਸਲ ਕਰਨ ਦਾ ਸਿਸਟਮ ਵੀ ਆ ਔਰ ਇੱਕ ਵਾਈਸ ਚਾਂਸਲਰ ਦੇ ਜਿਹੜੇ ਅਧਿਕਾਰਾਂ ਨੂੰ ਬੈਲੈਂਸ ਕਰਨ ਦਾ ਇੱਕ ਸਿਸਟਮ ਵੀ ਆ ਔਰ ਅਕੈਡਮਿਕਸ ਨੂੰ ਅਕੈਡਮਿਕਸ ਦੀ ਤਰ੍ਹਾਂ ਚੱਲਣ ਦੇਣਾ ਚਾਹੀਦਾ। ਇਹ ਸਾਰਾ ਸਿਸਟਮ ਜਿਹੜਾ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ, ਇਹ ਬੜਾ ਸੋਚ ਸਮਝ ਕੇ ਬਣਾਇਆ ਸੀ, ਪਰ ਹੌਲੀ ਹੌਲੀ ਇਹਨੂੰ ਇਸ ਤਰੀਕੇ ਕਮਜ਼ੋਰ ਕੀਤਾ ਜਾ ਰਿਹਾ, ਗੰਧਲਾ ਕੀਤਾ ਜਾ ਰਿਹਾ, ਜਿਹਦਾ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਸਾਡਾ ਐਜੂਕੇਸ਼ਨ ਦਾ ਉਹ ਕੋਈ ਜ਼ਿਆਦਾ ਵਧੀਆ ਨਹੀਂ ਹੋਣ ਵਾਲਾ।
ਹੂੰ ਹੂੰ
ਇਹਦੇ ਤੇ ਬਹੁਤ ਉਂਗਲਾਂ ਉੱਠਣਗੀਆਂ ਔਰ ਇਹਦੇ ਨਾਲ ਜਿਹੜਾ ਭਰੋਸਾ ਹੁੰਦਾ ਸੰਸਥਾਵਾਂ ਦੇ ਉੱਤੇ ਲੋਕਾਂ ਦਾ, ਉਹ ਘਟਦਾ।
ਹੂੰ ਅੱਛਾ ਚੀਮਾ ਸਾਹਿਬ, ਇੱਕ ਆਖਰੀ ਕਮੈਂਟ ਇਸ ਤੇ ਵੀ ਲੈ ਲੈਂਦੇ ਹਾਂ ਕਿ ਸੈਨੇਟ ਦਾ ਕੰਮ ਕੀ ਹੈਗਾ। ਦੇਖੋ, ਸੈਨੇਟ ਦੇ ਨੂੰ ਇੰਨਾ ਸੀਮਤ ਕਰਨ ਦੇ ਨਾਲ ਕੀ ਇਫੈਕਟ ਪੈਣਗੇ, ਪ੍ਰਭਾਵ ਕੀ ਹੋਣਗੇ? ਦੇਖੋ, ਸੈਨੇਟ ਦਾ ਕੰਮ ਹੈਗਾ ਨੀਤੀਆਂ ਬਣਾਉਣਾ ਤੇ ਨਾਲ ਜਿਹੜਾ ਬਜਟ ਹੈਗਾ ਉਸ ਨੂੰ ਦੇਖਣਾ ਕਿ ਕਿਸ ਇਸ ਬਜਟ ਦੇ ਨਾਲ ਕੀ ਕੀ ਹੋ ਸਕਦਾ ਹੈ, ਨੀਤੀਆਂ ਕਿਸ ਕਿਸ ਤਰੀਕੇ ਦੀਆਂ ਬਣਾਈਆਂ ਜਾਣੀਆਂ ਚਾਹੀਦੀਆਂ ਜੋ ਸਟੂਡੈਂਟ ਦੇ ਹੱਕਾਂ ਦੇ ਵਿੱਚ ਹੋਵੇ, ਯੂਨੀਵਰਸਿਟੀ ਦੇ ਹੱਕਾਂ ਦੇ ਵਿੱਚ ਹੋਵੇ, ਬੈਟਰਮੈਂਟ ਲਈ ਹੋਵੇ। ਆਖਰੀ ਕਮੈਂਟ ਇਹਦੇ ਤੇ ਕਰ ਦਿਓ ਜ਼ਰਾ, ਜਦੋਂ ਇਸ ਤਰੀਕੇ ਦੇ ਨਾਲ ਨੀਤੀਆਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਤਾਂ ਉਹਦੇ ਸਿੱਟੇ ਬੇਹੱਦ ਮਾੜੇ ਨਿਕਲਦੇ ਆ। ਆਖਰੀ ਕਮੈਂਟ ਕਰ।
ਦੇਖੋ, ਗੱਲ ਇਹ ਹੈ ਕਿ ਬਿਲਕੁਲ ਤੁਸੀਂ ਸਹੀ ਫਰਮਾਇਆ, ਸੈਨੇਟ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ, ਸਿੰਡੀਕੇਟ ਦੀ ਜ਼ਿੰਮੇਵਾਰੀ ਉਦੋਂ ਵੱਡੀ ਹੈ।
ਹੂੰ ਹੂੰ
ਇੱਕ ਤਾਂ ਇਹ ਹੈ ਕਿ ਜਿਹੜੇ ਵਿਅਕਤੀ ਸੈਨੇਟ 'ਚ ਚੁਣ ਕੇ ਆਉਂਦੇ ਆ, ਉਹ ਯੂਨੀਵਰਸਿਟੀ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੁੰਦੇ, ਜਿਵੇਂ ਗ੍ਰੈਜੂਏਟ ਕਨਸਟੀਚੁਐਂਸੀ ਹੈ, ਉਹ ਸਟੂਡੈਂਟਸ ਜਿਹੜੇ ਉੱਥੋਂ ਪੜ੍ਹ ਕੇ ਜਾ ਚੁੱਕੇ ਆ, ਸਮਾਜ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਦੇ ਉੱਤੇ, ਸਤਿਕਾਰਤ ਥਾਵਾਂ ਦੇ ਉੱਤੇ ਉਹ ਬੈਠੇ ਆ, ਲੇਕਿਨ ਆਪਣੀ ਯੂਨੀਵਰਸਿਟੀ ਦੇ ਨਾਲ ਇੱਕ ਉਹਨਾਂ ਦਾ ਲਗਾਅ ਆ।
ਹੂੰ ਹੂੰ
ਉਸ ਕਲਚਰ ਦੇ ਵਿੱਚ ਉਹ ਪੜ੍ਹੇ ਆ, ਉਸ ਕਲਚਰ ਦੇ ਨਾਲ ਉਹ ਜੁੜੇ ਆ, ਉਹਦੀ ਅਹਿਮੀਅਤ ਨੂੰ ਸਮਝਦੇ ਆ ਤੇ ਜ਼ਿੰਦਗੀ ਦੇ ਆਪਣੇ ਤਜਰਬੇ ਤੋਂ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬੈਟਰ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੀ ਯੂਨੀਵਰਸਿਟੀ ਦੇ ਵਿੱਚ ਇੰਟਰੋਡਿਊਸ ਕਰੀਏ ਤਾਂ ਜੋ ਯੂਨੀਵਰਸਿਟੀ ਜਿਹੜੀ ਹੈ ਉਹ ਸਮੇਂ ਦੀ ਹਾਣੀ ਬਣੀ ਰਹੇ।
ਜੀ, ਜੀ।
ਦੂਜੀ ਗੱਲ ਹੈ ਕਿ ਜਿੱਥੇ ਉਹਨਾਂ ਨੇ ਸਟਾਫ ਜਿਹੜਾ ਯੂਨੀਵਰਸਿਟੀ ਦਾ ਐਡਾ ਵੱਡਾ, ਉਹਦੀਆਂ ਮੁਸ਼ਕਲਾਂ ਵੀ ਜਿਹੜੀਆਂ ਉੱਥੇ ਬੈਠ ਕੇ ਸਾਲਵ ਕਰਨੀਆਂ ਕਿ ਉਹਨਾਂ ਦੇ ਜਿਹੜੇ ਸਮੇਂ ਦੇ ਮੁਤਾਬਕ ਨਵੇਂ-ਨਵੇਂ ਉਹਨਾਂ ਦੇ ਮਸਲੇ ਖੜੇ ਹੁੰਦੇ ਆ, ਉਹ ਵੀ ਹੱਲ ਕਰਨੇ ਆ।
ਜੀ।
ਉੱਥੇ ਜਿਹੜੇ ਕਾਲਜ ਸੈਂਕੜਿਆਂ ਦੀ ਗਿਣਤੀ ਦੇ ਨਾਲ ਥੱਲੇ ਜੁੜੇ ਹੁੰਦੇ ਆ ਯੂਨੀਵਰਸਿਟੀ ਦੇ ਨਾਲ, ਉਹਨਾਂ ਦੇ ਆਪਣੇ ਐਗਜ਼ਾਮੀਨੇਸ਼ਨ ਦੇ ਸਮੱਸਿਆ ਹੁੰਦੇ ਆ, ਸਟੂਡੈਂਟਸ ਦੇ ਬੜੇ ਵੱਡੇ ਮਸਲੇ ਹੁੰਦੇ ਆ। ਕਿਸੇ ਵੀ ਤਰੀਕੇ ਕਿਸੇ ਦੀ ਦੂਰ ਬੈਠੀ ਇੰਸਟੀਟਿਊਸ਼ਨ ਦੀ ਵੀ ਸੁਣਵਾਈ ਪ੍ਰੋਪਰ ਹੋ ਜਾਵੇ, ਕਿਸੇ ਨਾਲ ਧੱਕਾ ਨਾ ਹੋਵੇ ਔਰ ਯੂਨੀਵਰਸਿਟੀ ਦੀ ਸਾਖ ਜਿਹੜੀ ਆ ਉਹ ਚੰਗੀ ਤਰ੍ਹਾਂ ਬਣੀ ਰਵੇ, ਕੋਈ ਮਾੜੀ ਫੀਡਬੈਕ ਹੋਵੇ ਤੇ ਉਹ ਵੀ ਉਸ ਫੋਰਮ ਦੇ ਉੱਤੇ ਥੱਲਿਓਂ ਇਹਨਾਂ ਮੈਂਬਰਾਂ ਦੇ ਰਾਹੀਂ ਪਹੁੰਚ ਜਾਂਦੀ ਹੈ।
ਹੂੰ
ਇਸ ਕਰਕੇ ਸਾਰਿਆਂ ਦੀਆਂ ਮੁਸ਼ਕਲਾਂ ਵੀ ਪਹੁੰਚ ਜਾਂਦੀਆਂ। ਬੜੇ ਮਲਟੀਪਲ ਰੋਲਸ ਨੇ ਇਹਨਾਂ ਦੇ।
ਹੂੰ
ਇਸੇ ਕਰਕੇ ਡਿਫਰੈਂਟ ਫੀਲਡ ਦੇ ਵਿੱਚੋਂ ਇਹ ਮੈਂਬਰ ਬੜੀ ਸੋਚ ਸਮਝ ਕੇ ਜਿਹੜੇ ਲਏ ਜਾਂਦੇ ਸੀ ਔਰ ਰਿਪਿਊਟਡ ਬੰਦੇ ਹੁੰਦੇ ਸੀ। ਇਹ ਨਹੀਂ ਕਿ ਇਹਨਾਂ ਦੀ ਕੋਈ ਨਿੱਜੀ ਲਾਲਸਾ ਹੁੰਦੀ ਹੈ, ਇੱਕ ਮਿਸ਼ਨ ਦੇ ਤੌਰ ਦੇ ਉੱਤੇ ਆ ਕੇ ਉੱਥੇ ਉਹ ਕੰਮ ਕਰਦੇ ਸੀ।
ਹੂੰ
ਇਕੱਲੇ ਸਰਕਾਰੀ ਅਫਸਰ ਵੀ ਜ਼ਰੂਰੀ ਹੁੰਦੇ ਆ, ਪਰ ਇਕੱਲਾ ਤੁਸੀਂ ਸਾਰਾ ਕੁਝ ਸਰਕਾਰੀ ਅਫਸਰਾਂ ਦੇ ਉੱਤੇ ਨਹੀਂ ਛੱਡ ਸਕਦੇ, ਕਿਉਂਕਿ ਉੱਥੇ ਹੁਕਮ ਆ ਜਾਂਦੇ ਆ ਸਰਕਾਰਾਂ ਦੇ, ਫਿਰ ਉਹ ਉਸ ਪਾਸੇ ਉਹਨਾਂ ਦਾ ਝੁਕਾਅ ਵੱਧ ਜਾਂਦਾ।
ਹੂੰ ਹੂੰ
ਪਰ ਇਹ ਜਿਹੜੇ ਇੰਡੀਪੈਂਡੈਂਟ ਫ੍ਰੀ ਮਾਈਂਡ ਦੇ ਲੋਕ ਹੁੰਦੇ ਆ, ਇਹ ਸਟੂਡੈਂਟਸ ਦਾ, ਫੈਕਲਟੀ ਦਾ, ਯੂਨੀਵਰਸਿਟੀ ਦਾ, ਇਹ ਸਾਰਾ ਕੁਝ ਸੋਚ ਕੇ ਬੈਲੈਂਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੇ ਤਜਰਬੇ ਤੋਂ ਯੂਨੀਵਰਸਿਟੀ ਨੂੰ ਗਾਈਡ ਕਰਦੇ ਆ।
ਹੂੰ
ਇਸ ਕਰਕੇ ਇਹ ਸਾਰਾ ਤਜਰਬਾ ਇਕੱਠਾ ਰਹਿਣਾ ਚਾਹੀਦਾ ਸੀ।
ਹੂੰ
ਇਸ ਤਰ੍ਹਾਂ ਗਲਾ ਘੁੱਟ ਕੇ ਤੇ ਮਨਮਰਜ਼ੀ ਦੇ ਬੰਦੇ ਨੋਮੀਨੇਟ ਕਰਨਾ, ਇਹ ਮੈਂ ਸਮਝਦਾ ਕੋਈ ਚੰਗੀ ਜਿਹੜੀ ਹੈ, ਇਹ ਲੋਕੀ ਜਿਹੜੇ ਚੁਣ ਕੇ ਆਉਂਦੇ ਆ ਜਵਾਬਦੇਹ ਵੀ ਹੁੰਦੇ ਆ ਲੋਕਾਂ ਨੂੰ, ਆਪਣੀ ਜਿਹੜੀ ਕੈਟੇਗਰੀ ਆ ਉਹਨੂੰ ਜਵਾਬਦੇਹ ਵੀ ਆ।
ਹੂੰ ਹੂੰ
ਇਹਨਾਂ ਨੇ ਫਿਰ ਵੀ ਦੁਬਾਰਾ ਇਲੈਕਸ਼ਨ ਲੜਨੀ ਹੁੰਦੀ ਹੈ।
ਹੂੰ
ਇਸ ਕਰਕੇ ਆਪਣੀ ਪਰਫਾਰਮੈਂਸ ਹਮੇਸ਼ਾ ਬੈਟਰ ਦੇਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਪਰ ਇਹ ਸਿਸਟਮ ਖਤਮ ਕਰਕੇ ਅਸੀਂ ਸਮਝਦੇ ਹਾਂ ਕਿ ਅਸੀਂ ਤਾਨਾਸ਼ਾਹੀ ਵਾਲਾ ਰਵੱਈਆ ਜਿਹੜਾ ਡਿਕਟੇਟਰਸ਼ਿਪ ਵਾਲਾ ਉਹ ਅਪਣਾ ਕੇ ਤੇ ਯੂਨੀਵਰਸਿਟੀਆਂ ਦੇ ਉੱਤੇ ਆਪਣਾ ਕਬਜ਼ਾ ਕਰਕੇ ਤੇ ਮਨਮਰਜ਼ੀ ਦੇ ਫੈਸਲੇ ਜਿਹੜੇ ਕਰਾਉਣੇ ਚਾਹੁੰਦੇ ਆ, ਇਹ ਨਾ ਕੇਂਦਰ ਸਰਕਾਰ ਦੇ ਹਿੱਤ ਦੇ ਵਿੱਚ ਹੈ, ਨਾ ਸੂਬਾ ਸਰਕਾਰ ਦੇ।
ਹੂੰ ਹੂੰ। ਅੱਛਾ ਦਲਜੀਤ ਚਿੱਬਰ ਜੀ, ਤੁਸੀਂ ਗੱਲਬਾਤ ਐਫੀਲੇਟਡ ਕਾਲਜਾਂ ਦੀ ਗੱਲ ਕੀਤੀ ਹੈ, ਤਾਂ ਮੈਂ ਇੱਕ ਸਵਾਲ ਹੋਰ ਲੈ ਲੈਣਾ ਕਿਉਂਕਿ ਜ਼ਰੂਰੀ ਹੈ, ਵੈਸੇ ਤਾਂ ਆਖਰੀ ਸਵਾਲ ਹੀ ਸੀਗਾ ਉਹ। ਐਫੀਲੇਟਡ ਕਾਲਜ ਪੰਜਾਬ ਦੇ ਵਿੱਚ 200 ਹੈਗੇ ਆ, 200 ਐਫੀਲੇਟਡ ਕਾਲਜ ਵੀ ਪ੍ਰਭਾਵਿਤ ਹੋਣਗੇ, ਇਕੱਲੀ ਪੰਜਾਬ ਯੂਨੀਵਰਸਿਟੀ ਤੱਕ ਇਹ ਸੀਮਤ ਨਹੀਂ ਹੈਗੀ ਚੀਜ਼, ਕਿਉਂਕਿ ਜੋ ਨੀਤੀਆਂ ਜੋ ਬਜਟ ਹੋਣਗੇ ਉਹ ਪ੍ਰਭਾਵਿਤ ਉਹਨਾਂ 200 ਕਾਲਜਾਂ ਨੂੰ ਵੀ ਕਰਨਗੇ, ਯਾਨੀ ਕਿ ਅੱਧਾ ਕੁ ਪੰਜਾਬ ਤਾਂ ਕਬਜ਼ੇ ਦੇ ਵਿੱਚ ਲੈਣ ਦੀ ਕੋਸ਼ਿਸ਼ ਦੇ ਵਿੱਚ ਹੈਗੀ ਆ ਸੈਂਟਰ ਸਰਕਾਰ ਇਸ ਫੈਸਲੇ ਦੇ ਨਾਲ ਕਿ ਘੱਟੋ ਘੱਟ ਅੱਧੇ ਕੁ ਪੰਜਾਬ ਨੂੰ ਤਾਂ ਕਵਰ ਕਰ ਲਿਆ ਜਾਵੇ, ਐਜੂਕੇਸ਼ਨ ਸਿਸਟਮ ਨੂੰ ਕਵਰ ਕਰ ਲਿਆ ਜਾਵੇ, ਬਾਕੀ ਬਾਅਦ ਦੇ ਵਿੱਚ ਦੇਖਾਂਗੇ। ਇਹ ਵੀ ਚੀਜ਼ ਹੋ ਸਕਦੀ ਹੈ।
ਨਹੀਂ, ਦੇਖੋ, ਬਿਲਕੁਲ ਸਹੀ ਹੈ, ਬਹੁਤ ਵੱਡੀ ਗਿਣਤੀ ਹੈ, 200 ਤੋਂ ਵੱਧ ਕਾਲਜ ਨੇ ਤੇ ਤੁਸੀਂ ਜ਼ਿਲ੍ਹੇ ਲਾਓ ਤੇ ਉਹ ਕਿੱਥੇ ਜਿਹੜੀ ਹੈਗੀ ਆ ਫਰੀਦਕੋਟ, ਮੁਕਤਸਰ ਤੱਕ, ਉਧਰ ਜਿਹੜੇ ਹੈਗੇ ਆ ਇਹ ਕਾਲਜ ਪਹੁੰਚ ਜਾਂਦੇ ਆ, ਫਿਰੋਜ਼ਪੁਰ ਤੱਕ, ਹੁਸ਼ਿਆਰਪੁਰ ਤੱਕ।
ਹੂੰ
ਔਰ ਉੱਥੇ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨਾਂ ਨੇ, ਉੱਥੇ ਦੇ ਸਟੂਡੈਂਟਸ ਦੇ ਹੱਥ ਵੱਸ ਨਹੀਂ ਹੁੰਦਾ ਕਿ ਹਰ ਗੱਲ ਉਹ ਆਪਣੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੱਕ ਜਾਂ ਆਪਣੀ ਸੈਨੇਟ ਤੱਕ, ਸੈਕਟਰੀਏਟ ਤੱਕ ਇਕੱਲੇ ਲੈ ਕੇ ਜਾ ਸਕਣ।
ਹੂੰ ਹੂੰ
ਇਹ ਜਦੋਂ ਉੱਥੇ ਦੇ ਨੁਮਾਇੰਦੇ ਚੁਣੇ ਜਾਂਦੇ ਆ ਤਾਂ ਫਿਰ ਆਪੋ ਆਪਣੇ ਏਰੀਏ ਦਾ ਵੀ ਨਾਲ ਦੀ ਨਾਲ ਜਾ ਕੇ ਉੱਥੇ ਧਿਆਨ ਰੱਖਦੇ ਆ।
ਹੂੰ ਹੂੰ
ਆਪੋ ਆਪਣੇ ਏਰੀਏ ਦੀਆਂ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਇੰਸਟੀਟਿਊਸ਼ਨਾਂ ਦੀਆਂ, ਉੱਥੇ ਜਾ ਕੇ ਉਹ ਵੀ ਉਹ ਚੰਗੀ ਤਰ੍ਹਾਂ ਦੇ ਨਾਲ ਰੱਖਦੇ। ਜਿਸ ਤਰ੍ਹਾਂ ਵਿਧਾਨ ਸਭਾ ਦੇ ਮੈਂਬਰ ਸਾਰੇ ਹਲਕਿਆਂ ਤੋਂ ਆਉਂਦੇ ਆ, ਆਪਣੇ ਹਲਕੇ ਦੀ ਬਰੀਕੀ ਦੇ ਨਾਲ ਨਿੱਕੀ ਨਿੱਕੀ ਗੱਲ ਵੀ ਉਹ ਵਿਧਾਨ ਸਭਾ ਦੇ ਫਲੋਰ ਤੇ ਰੱਖਦੇ ਆ।
ਹੂੰ ਹੂੰ
ਐਮਪੀ ਸਾਰੇ ਦੇਸ਼ ਤੋਂ ਚੁਣ ਕੇ ਜਾਂਦੇ ਆ ਤੇ ਆਪੋ ਆਪਣੇ ਏਰੀਏ ਦੀ ਗੱਲ ਉਹ ਜਾ ਕੇ ਪਾਰਲੀਮੈਂਟ 'ਚ ਰੱਖਦੇ ਆ। ਇਸੇ ਤਰ੍ਹਾਂ ਜਦੋਂ ਵਿਸ਼ਾਲ ਘੇਰੇ ਦੇ ਵਿੱਚੋਂ ਮੈਂਬਰ ਚੁਣ ਕੇ ਆਉਂਦੇ ਆ ਤੇ ਉਹ ਜਿਹੜੇ ਹਰ ਏਰੀਏ ਦੀ ਬਕਾਇਦਾ ਰਿਪਰੈਜ਼ੈਂਟੇਸ਼ਨ ਹੋ ਜਾਂਦੀ ਹੈ, ਉਹਦੇ ਨਾਲ ਉਹਨਾਂ ਸਟੂਡੈਂਟਸ ਨੂੰ ਵੀ, ਉਹਨਾਂ ਕਾਲਜਸ ਨੂੰ ਵੀ ਬਹੁਤ ਵੱਡਾ ਫਾਇਦਾ ਹੁੰਦਾ।
ਹੂੰ ਹੂੰ
ਪਰ ਇਹ ਹੁਣ ਗ੍ਰਿਪ ਸਰਕਾਰ ਸਾਰੇ ਤੇ ਕਰਕੇ ਇਹ ਸਾਰੇ ਏਰੀਏ ਦੀ, ਸਾਰੇ ਕਾਲਜਾਂ ਦੀ ਸੋਚ ਨੂੰ ਆਪਣੇ ਹਿਸਾਬ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰੇਗੀ। ਇਹ ਲੋਕੀ ਸਹਿਣ ਨਹੀਂ ਕਰਨਗੇ। ਬੜਾ ਵੱਡਾ ਲਾਰਜਰ ਇਸ਼ੂ ਹੈ ਔਰ ਮੈਂ ਸਮਝਦਾ ਕਿ ਇਹਨੂੰ ਹੁਣੇ ਹੀ ਜਿਹੜਾ ਡੀਨੋਟੀਫਾਈ ਕਰਕੇ ਜਿਹੜਾ ਸਟੈਪ ਲਿਆ ਗਿਆ, ਇਹ ਕੇਂਦਰ ਸਰਕਾਰ ਨੂੰ ਇਸ ਰੋਸ ਨੂੰ ਅੱਗੇ ਵਧਣ ਤੋਂ ਰੋਕਣਾ ਚਾਹੀਦਾ।
ਧੰਨਵਾਦ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਤਾਂ ਹੁਣ ਅੱਗੇ ਦੇਖਿਆ ਜਾਏਗਾ ਕਿ ਆਖਿਰਕਾਰ ਕਿਵੇਂ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਿਕੇਟ ਕਰਵਾਇਆ ਜਾਂਦਾ, ਕਿਉਂਕਿ ਮਸਲਾ ਬਹੁਤ ਵੱਡਾ ਹੈਗਾ।
ਮਿਹਰਬਾਨੀ।
ਮਸਲਾ ਐਜੂਕੇਸ਼ਨ ਸਿਸਟਮ ਦੇ ਨਾਲ ਜੁੜਿਆ ਹੋਇਆ, ਮਸਲਾ ਸੰਘੀ ਢਾਂਚੇ ਦੇ ਨਾਲ ਜੁੜਿਆ ਹੋਇਆ, ਫੈਡਰਲ ਸਿਸਟਮ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਹੱਕਾਂ ਦੇ ਨਾਲ ਜੁੜਿਆ ਹੋਇਆ। ਇਸ ਮਸਲੇ ਦੇ ਉੱਤੇ ਪੋਲੀਟੀਕਲ ਪਾਰਟੀਆਂ ਕਿੰਨਾ ਕੁ ਸਟੈਂਡ ਲੈਂਦੀਆਂ ਨੇ? ਸਿਰਫ ਮਹਿਜ਼ ਬਿਆਨਬਾਜ਼ੀ ਦੇ ਨਾਲ ਹੀ ਇਸ ਮਸਲੇ ਦੇ ਉੱਤੇ ਵਿਚਰਿਆ ਜਾਂਦਾ ਜਾਂ ਫਿਰ ਗਰਾਊਂਡ ਤੇ ਵੀ ਉਤਰਿਆ ਜਾਂਦਾ? ਕਿਉਂਕਿ ਬਿਨਾਂ ਪ੍ਰੋਟੈਸਟ ਕਈ ਵਾਰ ਮਸਲੇ ਹੱਲ ਨਹੀਂ ਹੁੰਦੇ। ਪੰਜਾਬ ਸਰਕਾਰ ਦੀ ਵੀ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਖਿਲਾਫ ਡਿਸੀਜਨ ਹੋਏ ਨੇ, ਉਹਨਾਂ 'ਚ ਮਹਿਜ਼ ਇੱਕ ਸਟੇਟਮੈਂਟ ਦੇ ਕੇ, ਪੋਲੀਟੀਕਲ ਸਟੇਟਮੈਂਟ ਦੇ ਕੇ ਨਿਕਲ ਜਾਂਦੀ ਹੈ। ਕੋਈ ਬਹੁਤਾ ਵੱਡਾ ਪ੍ਰੋਟੈਸਟ ਬਹੁਤੇ ਵੱਡੇ ਪੱਧਰ ਦੇ ਉੱਤੇ ਅੱਗੇ ਨਹੀਂ ਵਧਿਆ ਜਾਂਦਾ। ਇਸ ਮਸਲੇ ਤੇ ਕੀ ਕਾਨੂੰਨੀ ਦਾਅ ਪੇਚਾਂ ਦੇ ਨਾਲ ਲੜਿਆ ਜਾ ਸਕੇਗਾ ਜਾਂ ਫਿਰ ਗਰਾਊਂਡ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਲੜਿਆ ਜਾ ਸਕੇਗਾ, ਇਸ ਤੇ ਵੀ ਲੋਕਾਂ ਦੀ ਨਜ਼ਰ ਰਹੇਗੀ। ਲੋਕ ਇਸ ਗੱਲ ਦਾ ਧਿਆਨ ਰੱਖਦੇ ਨੇ, ਕਿਉਂਕਿ ਮਸਲਾ ਮੈਂ ਪਹਿਲੇ ਹੀ ਕਹਿ ਚੁੱਕਿਆ ਪੰਜਾਬ ਦੇ ਨਾਲ ਜੁੜਿਆ ਹੋਇਆ, ਬੇਹੱਦ ਵੱਡਾ ਮਸਲਾ ਐਜੂਕੇਸ਼ਨ ਦੇ ਨਾਲ ਜੁੜਿਆ ਹੋਇਆ। ਤਾਂ ਹੁਣ ਅੱਗੇ ਇਹ ਮਸਲਾ ਕਿੱਧਰ ਨੂੰ ਜਾਂਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਲੇਕਿਨ ਇਸ ਮਸਲੇ ਦੇ ਉੱਤੇ ਲਗਾਤਾਰ ਹੁਣ ਸਿਆਸਤ ਜ਼ਰੂਰ ਹੋ ਰਹੀ ਹੈ। ਦੇਸ਼ ਅਤੇ ਦੁਨੀਆ ਦੀਆਂ ਹੋਰ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ PTC news ਦੇ ਨਾਲ।